ਲਾਲਚ ਅਤੇ ਸੇਵਾ ਦਾ ਫ਼ਲ, ਜਾਦੂਈ ਪਤੀਲਾ। ਪੁਰਾਣੇ ਸਮਿਆਂ ਦੀ ਗੱਲ ਹੈ, ਦੁਆਬੇ ਦੇ ਇਲਾਕੇ ਵਿੱਚ ਇੱਕ ਛੋਟਾ ਜਿਹਾ ਪਰ ਬਹੁਤ ਸੋਹਣਾ ਪਿੰਡ ਸੀ, ਫਗਵਾੜਾ ਕਸਬਾ। ਖੇਤ ਬੜੇ ਉਪਜਾਊ, ਮਿੱਟੀ ਉੱਤੇ ਮਿਹਰ ਤੇ ਲੋਕ ਮਿਹਨਤੀ। ਪਰ ਹਰ ਪਿੰਡ ਵਰਗਾ ਇਹ ਵੀ ਸੰਸਾਰ ਦੇ ਦੋ ਵੱਡੇ ਰੰਗਾਂ, ਚੰਗਿਆਈ ਅਤੇ ਬੁਰਾਈ ਦਾ ਸਮੀਕਰਨ ਸੀ। ਇਸੇ ਪਿੰਡ ਦੇ ਮੁੱਖ ਮੋੜ 'ਤੇ ਇੱਕ ਟੁੱਟਿਆ-ਫੁੱਟਿਆ ਘਰ ਸੀ, ਜਿਸ ਵਿੱਚ ਕਰਮ ਸਿੰਘ ਰਹਿੰਦਾ ਸੀ। ਉਮਰ ਚਾਲੀ ਦੇ ਨੇੜੇ, ਮੂੰਹ 'ਤੇ ਸਧਾਰਨਤਾ ਦੀ ਮਿਸਕੀ, ਪਰ ਦਿਲ ਸੋਨੇ ਵਰਗਾ। ਉਹ ਗਰੀਬ ਤਾਂ ਸੀ, ਪਰ ਉਸ ਦੀ ਰੂਹ ਦਾਤੀ, ਸੇਵਾ ਭਾਵੀ ਤੇ ਰੱਬ ਵਿੱਚ ਡੂੰਘੀ ਹੋਈ। ਰੱਬ ਵਿੱਚ ਡੁੱਬੀ ਹੋਈ। ਪਿੰਡ ਦੇ ਲੋਕ ਕਹਿੰਦੇ ਸਨ, ਕਰਮ ਸਿੰਘ ਕੋਲ ਦਾਲ-ਰੋਟੀ ਵਾਧੂ ਨਾ ਹੋਵੇ, ਪਰ ਦਿਲ ਦਾ ਖ਼ਜ਼ਾਨਾ ਤਾਂ ਲੱਬ ਖੋਲ੍ਹਿਆ ਪਿਆ ਹੈ। ਕਰਮ ਸਿੰਘ ਦੀ ਇੱਕ ਧੀ ਸੀ, ਗੁਰਮੇਲ। ਉਮਰ ਹੋਊ ਬਾਰਾਂ ਸਾਲ। ਚਿੱਟਾ ਸੂਹਾ ਚਿਹਰਾ, ਦਿਲ ਨਰਮ, ਬੋਲ ਮਿੱਠੇ। ਮਾਂ ਦੇ ਮੇਲੇ 'ਚ ਸਾਲ ਪਹਿਲਾਂ ਚਲੇ ਜਾਣ ਤੋਂ ਬਾਅਦ ਉਹ ਬਹੁਤ ਜਲਦੀ ਸਮਝਦਾਰ ਹੋ ਗਈ ਸੀ। ਪਿੰਡ ਦੇ ਦੂਜੇ ਪਾਸੇ ਰਹਿੰਦਾ ਸੀ ਹੀਰਾ ਲਾਲ। ਨਾਂ ਹੀਰਾ ਲਾਲ, ਪਰ ਕਰਤੂਤਾਂ ਕੋਲੇ ਵਰਗੀਆਂ। ਚਿਤਵਣ ਹਮੇਸ਼ਾ ਸ਼ੱਕ ਵਾਲੀ, ਬੋਲ ਕਰਾਟੇ ਵਾਲੇ। ਉਸ ਉਹ ਧਨਵਾਨ ਸੀ, ਪਰ ਲਾਲਚ ਨੇ ਧਨ ਨੂੰ ਉਸ ਦੇ ਲਈ ਅਥਰਾ ਬਣਾ ਦਿੱਤਾ ਸੀ। ਦੂਜਿਆਂ ਦੀ ਖੁਸ਼ੀ ਉਸ ਨੂੰ ਮਨਜ਼ੂਰ ਨਹੀਂ। ਖ਼ਾਸ ਕਰਕੇ ਕਰਮ ਸਿੰਘ ਦੀ ਸੇਵਾ ਭਾਵਨਾ ਉਸ ਦੇ ਦਿਲ 'ਚ ਟੀਸ ਵਾਂਗ ਚੁਭਦੀ। ਉਹ ਅਕਸਰ ਕਹਿੰਦਾ, ਇਹ ਕਰਮ ਸਿੰਘ ਤਾਂ ਭਾਰ ਹੋ ਗਿਆ ਪਿੰਡ ਉੱਤੇ, ਗਰੀਬ ਹੋ ਕੇ ਵੀ ਵੰਡਦਾ ਫਿਰਦਾ ਹੈ। ਜਿਹੜਾ ਆਪਣੇ ਪਾਸ ਰੋਟੀ ਨਹੀਂ ਰੱਖ ਸਕਦਾ, ਉਹ ਦੂਜਿਆਂ ਨੂੰ ਕੀ ਦੇਵੇਗਾ? ਪਰ ਪਿੰਡ ਵਾਲੇ ਹਮੇਸ਼ਾ ਕਹਿੰਦੇ, ਦੇਣ ਵਾਲਾ ਉਹ ਨਹੀਂ ਜੋ ਕੋਲ ਵੱਡਾ ਹੋਵੇ, ਦੇਣ ਵਾਲਾ ਉਹ ਜੋ ਦਿਲ ਵੱਡਾ ਹੋਵੇ। ਇਹ ਗੱਲਾਂ ਹੀਰਾ ਲਾਲ ਦੇ ਅਹੰਕਾਰ ਨੂੰ ਹੋਰ ਸਾੜ ਦਿੰਦੀਆਂ। ਕਰਮ ਸਿੰਘ ਦੀ ਜ਼ਿੰਦਗੀ ਦੋ ਚੀਜ਼ਾਂ 'ਤੇ ਟਿਕੀ ਸੀ, ਮਿਹਨਤ ਅਤੇ ਰੱਬ ਉੱਤੇ ਪੂਰਾ ਭਰੋਸਾ। ਉਹ ਹਰ ਸਵੇਰ ਗੁਰਦੁਆਰੇ ਵਿੱਚ ਲੰਗਰ ਦੀ ਸੇਵਾ ਕਰਦਾ, ਫਿਰ ਘਰ ਆ ਕੇ ਖੇਤਾਂ ਵਿੱਚ ਮਿਹਨਤ ਕਰਦਾ। ਜਿੱਥੇ ਵੀ ਕਿਸੇ ਨੂੰ ਮਦਦ ਦੀ ਲੋੜ ਪੈਂਦੀ, ਕਰਮ ਸਿੰਘ ਸਭ ਤੋਂ ਪਹਿਲਾਂ ਪਹੁੰਚਦਾ। ਮੈਲੀ ਕਈ ਵਾਰ ਪੁੱਛਦੀ, "ਬਾਬਾ, ਅਸੀਂ ਇੰਨੇ ਗਰੀਬ ਹਾਂ, ਅਸੀਂ ਦੂਜਿਆਂ ਨੂੰ ਕਿਉਂ ਵੰਡਦੇ ਹਾਂ?"
ਸਾਡੇ ਆਪਣੇ ਲਈ ਕਦੇ ਕੁਝ ਨਹੀਂ ਬਚਦਾ। ਕਰਮ ਸਿੰਘ ਮੁਸਕਰਾ ਦਿੰਦਾ, ਧੀਏ, ਜੋ ਰੱਬ ਦੇ ਰਾਹ ਵਿੱਚ ਲੱਗੇ ਉਹ ਕਦੇ ਘਾਟੇ 'ਚ ਨਹੀਂ ਰਹਿੰਦੇ। ਸੇਵਾ ਦਾ ਫਲ ਰੱਬ ਆਪ ਦਿੰਦਾ ਹੈ ਕਦੇ ਨਾ ਕਦੇ। ਮੈਲੀ ਵੀ ਮਨ ਵਿੱਚ ਸਵਾਲ ਨਾ ਰੱਖਦੀ, ਪਰ ਬਾਪੂ ਦੀ ਗੱਲ ਮੰਨ ਲੈਂਦੀ। ਇੱਕ ਦਿਨ ਪਿੰਡ ਵਿੱਚ ਮੈਲੀ ਬਹੁਤ ਬਿਮਾਰ ਹੋ ਗਈ। ਘਰ ਵਿੱਚ ਰੋਟੀ ਤੱਕ ਨਹੀਂ ਸੀ, ਦਵਾਈ ਤਾਂ ਦੂਰ ਦੀ ਗੱਲ। ਕਰਮ ਸਿੰਘ ਘਬਰਾਏ ਹੁੰਦੇ ਗੁਰਦੁਆਰੇ ਗਿਆ, ਸੇਵਾਦਾਰਾਂ ਕੋਲੋਂ ਥੋੜ੍ਹੀ ਮਦਦ ਲੈਣ ਲੈ ਕੇ ਵਾਪਸ ਆਇਆ। ਇਹ ਗੱਲ ਸੁਣ ਕੇ ਹੀਰਾ ਲਾਲ ਦੇ ਮਨ ਵਿੱਚ ਇੱਕ ਬੁਰਾ ਵਿਚਾਰ ਉੱਭਰਿਆ। ਉਹ ਕਹਿੰਦਾ ਆਪਣੇ ਮਨ ਨੂੰ, ਅੱਜ ਤਾਂ ਕਰਮ ਸਿੰਘ ਨੂੰ ਸਿੱਧਾ ਚੋਟ ਮਾਰ ਕੇ ਮਾਰੇ ਦਾ ਸਮਾਂ ਹੈ। ਉਸ ਦਾ ਘਰ ਤਾਂ ਸਖ਼ਤ ਗਰੀਬੀ 'ਚ ਹੈ, ਜਿਹੜੀ ਥੋੜ੍ਹੀ ਮੰਜ਼ਲ ਪੂੰਜੀ ਹੈ ਉਹ ਵੀ ਖੋਹ ਲਈ ਤਾਂ ਇਹ ਬੰਦਾ ਕਦੇ ਚੰਗਿਆਈ ਕਰਨ ਦੇ ਕਾਬਿਲ ਨਹੀਂ ਰਹਿ ਬਚੇਗਾ। ਰਾਤ ਨੂੰ ਹਨੇਰਾ ਛਾ ਗਿਆ। ਹੀਰਾ ਲਾਲ ਚੋਰਾਂ ਵਾਂਗ ਕੁਹਾੜੀ ਲੈ ਕੇ ਕਰਮ ਸਿੰਘ ਦੇ ਘਰ ਦੀ ਓਰ ਤੁਰ ਪਿਆ। ਕਰਮ ਸਿੰਘ ਉਸ ਵੇਲੇ ਮੈਲੀ ਦੇ ਸਿਰ ਵਿੱਚ ਰੱਖ ਕੇ ਬੈਠਾ ਦੁਆ ਕਰ ਰਿਹਾ ਸੀ। ਹੇ ਵਾਹਿਗੁਰੂ, ਮੇਰੀ ਧੀ ਨੂੰ ਚੰਗਾ ਕਰ ਦੇ। ਮੈਂ ਤਾਂ ਤੇਰੇ ਹੀ ਰਜ਼ਾ 'ਚ ਤੁਰਦਾ ਆਂ, ਮੇਰੀ ਖੁਸ਼ੀ ਤੇ ਗ਼ਮ ਵੀ ਤੇਰੇ। ਇਹ ਆਵਾਜ਼ ਹੀਰਾ ਲਾਲ ਨੇ ਸੁਣੀ। ਉਸ ਦਾ ਦਿਲ ਇੱਕ ਪਲ ਲਈ ਡੋਲਿਆ, ਪਰ ਲਾਲਚ ਨੇ ਉਹ ਡੋਲਣਾ ਵੀ ਮਿਟਾ ਦਿੱਤਾ। ਹੀਰਾ ਲਾਲ ਘਰ ਵਿੱਚ ਵੜਿਆ, ਪੇਟੀਆਂ ਖੋਲ੍ਹਣ ਲੱਗ ਪਿਆ, ਪਰ ਉਹ ਕੀ ਲੱਭੇ? ਘਰ ਵਿੱਚ ਸੀ ਕੀ? ਕੁਝ ਪੁਰਾਣੀਆਂ ਚੱਡੀਆਂ, ਦੋ ਤਿੰਨ ਬੁੱਢੇ ਕੱਪੜੇ, ਰੋਟੀ ਦੇ ਟੁਕੜੇ, ਇੱਕ ਚਿੱਠੀ ਜੋ ਕਰਮ ਸਿੰਘ ਆਪਣੀ ਮਰਹੂਮ ਪਤਨੀ ਲਈ ਹਰ ਰਾਤ ਲਿਖਦਾ ਸੀ, ਬੱਸ। ਹੀਰਾ ਲਾਲ ਗੁੱਸੇ ਨਾਲ ਬੜਬੜਾਇਆ, ਕੋਈ ਧਨ-ਦੌਲਤ ਨਹੀਂ, ਇਹ ਗਰੀਬ ਨੂੰ ਚੋਰ ਕੇ ਮੈਂ ਕੀ ਲੈਣ ਚੋਰ ਕੇ ਮੈਂ ਕੀ ਲੈ ਜਾਵਾਂ? ਉਹ ਪੇਟੀਆਂ ਦੇ ਥੱਲੇ ਪਿਆ ਇੱਕ ਛੋਟਾ ਤਾਂਬੇ ਦਾ ਪਤੀਲਾ ਉਸ ਦੇ ਹੱਥ ਵਿੱਚ ਪਿਆ। ਹੀਰਾ ਲਾਲ ਨੇ ਸੋਚਿਆ, ਲਾਹਨਤ ਇਹਦੀ 'ਚ ਚੰਗਾ ਲਿਆ ਜਾਵੇ, ਇਹੀ 'ਚ ਚੰਗਾ ਲਿਆ ਜਾਵੇ।
ਕਾਂਸੇ ਦਾ ਹੈ, ਕੁਝ ਪੈਸੇ ਤਾਂ ਮਿਲ ਜਾਣਗੇ। ਉਹ ਪਤੀਲਾ ਚੋਰੀ ਕਰਕੇ ਭੱਜ ਗਿਆ। ਸਵੇਰ ਹੋਈ, ਕਰਮ ਸਿੰਘ ਨੇ ਵੇਖਿਆ ਤਹਿਖਾਨੇ ਦੀਆਂ ਪੇਟੀਆਂ ਖੁੱਲ੍ਹੀਆਂ, ਪਰ ਉਸ ਨੇ ਆਹ ਨਾ ਕੀਤੀ, ਸਿਰਫ਼ ਕਿਹਾ, ਜੋ ਰੱਬ ਕਰਦਾ ਹੈ ਭਲੇ ਲਈ ਕਰਦਾ ਹੈ। ਹੀਰਾ ਲਾਲ ਨੇ ਪਤੀਲਾ ਘਰ ਲਿਆ ਕੇ ਆਪਣੀ ਪਤਨੀ ਸੰਤੋ ਨੂੰ ਦਿੱਤਾ। ਸੰਤੋ ਨੇ ਹੱਸਦੇ ਹੋਏ ਕਿਹਾ, ਇਹ ਪਤੀਲੇ ਨਾਲ ਕੀ ਕਰਾਂ? ਖੁਦ ਵੀ ਦੱਸ, ਇਹ ਤਾਂ ਗਰੀਬਾਂ ਦਾ ਪਤੀਲਾ ਲੱਗਦਾ ਹੈ। ਹੀਰਾ ਲਾਲ ਗੁੱਸੇ 'ਚ ਬੋਲਾ, ਚੁੱਪ ਕਰ, ਮੈਂ ਇਸ ਨੂੰ ਵੇਚਾਂਗਾ ਕੱਲ੍ਹ ਬਾਜ਼ਾਰ 'ਚ। ਉਸ ਰਾਤ ਭੁੱਖੇ ਪੇਟ ਟਿਕੇ ਨਹੀਂ। ਉਹ ਸੋਚਿਆ, ਚਲੋ ਇਸ ਦੇ ਪਤੀਲੇ ਵਿੱਚ ਕਿਹੜੇ ਕਿਹੜੇ ਲਈ ਦਾਲ ਪਾ ਕੇ ਚੜ੍ਹਾ ਦਈਏ। ਪਰ ਜਦੋਂ ਉਸ ਨੇ ਪਤੀਲੇ ਦਾ ਢੱਕਣ ਉਧੇੜਿਆ ਤਾਂ ਉਸ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਪਤੀਲੇ ਵਿੱਚ ਗਰਮ-ਗਰਮ ਤਾਜ਼ੀ ਪੂਰੀਆਂ, ਚਨਾ ਮਸਾਲਾ ਤੇ ਮਿੱਠੀਆਂ ਖੀਰ ਭਰੀਆਂ ਹੋਈਆਂ ਸੀ। ਹੀਰਾ ਲਾਲ ਦੀਆਂ ਅੱਖਾਂ ਫਟ ਗਈਆਂ, ਉਹ ਦੰਗ ਰਹਿ ਗਿਆ। ਸੰਤੋ ਤੱਕ ਤੱਕ ਕੇ ਕਹਿੰਦੀ, ਇਹ ਕੀ ਚੱਲ ਰਿਹਾ ਹੈ? ਤੂੰ ਪਕਾਇਆ ਤਾਂ ਵੀ ਨਹੀਂ। ਹੀਰਾ ਲਾਲ ਕਹਿੰਦਾ, ਜਾਦੂ, ਇਹ ਪਤੀਲਾ ਜਾਦੂਈ ਹੈ। ਉਹਨਾਂ ਨੇ ਰਾਤ ਭਰ ਖਾਧਾ, ਬਲਕਿ ਬਹੁਤ ਖਾਧਾ। ਜਦੋਂ ਵੀ ਪਤੀਲਾ ਖਾਲੀ ਹੁੰਦਾ, ਢੱਕਣ ਲਾ ਕੇ ਰੱਖ ਖੋਲ੍ਹਦੇ, ਦੁਬਾਰਾ ਭਰ ਭਰਿਆ ਹੋਇਆ, ਜਿਵੇਂ ਰੱਬ ਨੇ ਭੰਡਾਰਾ ਹੀ ਖੋਲ੍ਹ ਦਿੱਤਾ ਸੀ। ਅਗਲੇ ਅਗਲੇ ਹੀ ਦਿਨ ਹੀਰਾ ਲਾਲ ਨੇ ਇਸ ਜਾਦੂ ਪਤੀਲੇ ਨਾਲ ਲਾਲਚ ਦੇ ਅੰਤ ਕਰਨੇ ਸ਼ੁਰੂ ਕੀਤੇ। ਹਰ ਦਿਨ ਨਵੇਂ-ਨਵੇਂ ਖਾਣੇ, ਪਿੰਡ ਦੇ ਲੋਕਾਂ ਨੂੰ ਦਿਖਾਵਾ, ਧਨ ਦੀ ਨਵੀਂ-ਨਵੀਂ ਖਰੀਦਦਾਰੀ, ਮਹਿਲਾਂ, ਬੱਕਰੇ, ਘੋੜੇ। ਪਰ ਜਿਹੜੀ ਚੀਜ਼ ਰੱਬ ਦੀ ਮਿਹਰ ਨਾਲ ਮਿਲਦੀ ਹੈ, ਉਹ ਰੱਬ ਦੀ ਮਰਜ਼ੀ ਨਾਲ ਹੀ ਚੱਲਦੀ ਹੈ। ਪਿੰਡ ਦੇ ਪਿੰਡ ਦੀ ਬਜ਼ੁਰਗ ਦਾਦੀ ਮੰਗਲੋ ਕਰਮ ਸਿੰਘ ਦੀ ਵੀ ਨੇੜਲੀ ਸੀ। ਉਸ ਨੇ ਹੀਰਾ ਲਾਲ ਦਾ ਚੜ੍ਹਨਾ ਨਸ਼ਾ ਵੇਖਿਆ। ਉਹ ਕਹਿੰਦੀ, ਜਿਹੜਾ ਬਿਨ ਮਿਹਨਤ ਦੇ ਚੜ੍ਹੇ, ਉਹ ਪੱਕਾ ਡਿੱਗਦਾ ਹੈ। ਦਾਦੀ ਨੇ ਇੱਕ ਦਿਨ ਹੀਰਾ ਲਾਲ ਦੇ ਘਰ ਦੇ ਨੇੜੇ ਲੁਕ ਕੇ ਵੇਖਿਆ ਕਿ ਜਾਦੂਈ ਪਤੀਲਾ ਕਿਵੇਂ ਕੰਮ ਕਰਦਾ ਹੈ। ਉਹ ਤੁਰ ਕੇ ਕਰਮ ਸਿੰਘ ਦੇ ਘਰ ਗਈ ਤੇ ਕਹਿੰਦੀ, ਪੁੱਤ, ਕਿਸੇ ਨੇ ਤੇਰੇ ਘਰੋਂ ਚੋਰੀ ਤਾਂ ਕੀਤੀ ਕੀਤੀ, ਪਰ ਚੋਰੀ ਕੀਤੀ ਚੀਜ਼ ਜਾਦੂਈ ਨਿਕਲੀ। ਕਰਮ ਸਿੰਘ ਹੱਸ ਹੱਸਦਾ ਬੋਲਿਆ, ਜੇ ਰੱਬ ਨੇ ਦੇਣਾ ਸੀ ਤਾਂ ਮੇਰੇ ਕੋਲ ਰਹਿੰਦਾ, ਜੇ ਲੈ ਗਿਆ ਤਾਂ ਉਸ ਦੀ ਵੀ ਕੋਈ ਰਜ਼ਾ ਹੋਵੇਗੀ। ਮੈਂ ਤਾਂ ਰੱਬ ਦੇ ਭਰੋਸੇ ਰੱਖ ਕੇ ਹੀ ਤੁਰਨਾ। ਹੀਰਾ ਲਾਲ ਦਾ ਲਾਲਚ ਵੱਧਦਾ ਗਿਆ। ਇੱਕ ਦਿਨ ਉਸ ਨੇ ਸੋਚਿਆ, ਜਦ ਪਤੀਲਾ ਹਰ ਚੀਜ਼ ਭਰ ਦਿੰਦਾ ਹੈ ਤਾਂ ਸੋਨੇ ਨਾਲ ਵੀ ਸੋਨਾ ਨਾਲ ਵੀ ਭਰ ਦੇਵਾਂ।
ਉਹ ਪਤੀਲੇ ਨੂੰ ਕਹਿੰਦਾ, "ਮੈਨੂੰ ਸੋਨਾ ਦੇ।" ਪਤੀਲੇ ਦਾ ਢੱਕਣ ਲਾਹਿਆ ਤੇ ਖੋਲ੍ਹਿਆ, ਅੰਦਰ ਕੁਝ ਨਹੀਂ। ਦੁਬਾਰਾ ਕਹਿੰਦਾ, "ਸੋਨਾ, ਚਾਂਦੀ, ਹੀਰੇ, ਜਵਾਹਰਾਤ।" ਪਰ ਪਤੀਲੇ ਨੇ ਚੁੱਪ, ਕੋਈ ਜਵਾਬ ਨਹੀਂ। ਉਹ ਗੁੱਸੇ ਵਿੱਚ ਉਸ ਨੂੰ ਮਾਰਨ ਲੱਗ ਪਿਆ, ਝਟਕਿਆ, ਲੱਤਾਂ ਮਾਰੀਆਂ। ਅਚਾਨਕ ਪਤੀਲਾ ਕੰਬਣ ਲੱਗਾ। ਚਮ ਚਮਕਦਾਰ ਧੂੰਆਂ ਉੱਠਿਆ ਤੇ ਇੱਕ ਵਾਰੀ ਪਤੀਲੇ ਵਿੱਚੋਂ ਗੰਦਾ, ਬਦਬੂਦਾਰ ਚਿੱਕੜ ਨਿਕਲਣਾ ਸ਼ੁਰੂ ਹੋ ਗਿਆ। ਚਿੱਕੜ ਰੁਕਿਆ ਨਹੀਂ, ਘਰ ਭਰ ਗਿਆ। ਸੰਤੋ ਚੀਖੀ, "ਹੀਰਾ, ਹੀਰਾ, ਬੰਦ ਕਰ ਦੇ, ਘਰ ਵਹਿ ਗਿਆ।" ਪਰ ਪਤੀਲਾ ਰੁਕਣ ਦਾ ਨਾਂ ਲੈਂਦਾ ਹੀ ਨਹੀਂ। ਕੀਚੜ ਸੜਕਾਂ 'ਚ ਆ ਗਿਆ। ਪਿੰਡ ਵਾਲੇ ਭੱਜ-ਭੱਜ ਕੇ ਬਚਣ ਲੱਗੇ। ਸਾਰਾ ਪਿੰਡ ਡਰ ਗਿਆ। ਉਹ ਸਭ ਕਰਮ ਸਿੰਘ ਦੇ ਘਰ ਪਹੁੰਚੇ। ਕਰਮ ਕਰਮਾ, ਇਹ ਤਾਂ ਤੇਰੇ ਘਰ ਦਾ ਪਤੀਲਾ ਸੀ, ਇਸ ਨੂੰ ਤੂੰ ਤਾਂ ਤੂੰ ਹੀ ਰੋਕ ਸਕਦਾ ਹੈ। ਕਰਮ ਸਿੰਘ ਨੇ ਹੌਲੇ ਨਾਲ ਸਿਰ ਹਿਲਾਇਆ ਤੇ ਤੁਰ ਪਿਆ। ਪਤੀਲੇ ਦੇ ਨੇੜੇ ਗਿਆ, ਹੱਥ ਜੋੜ ਕੇ ਕਹਿੰਦਾ, "ਹੇ ਰੱਬ, ਜੇ ਤੁਸੀਂ ਇਹ ਕਿਰਪਾ ਮੈਨੂੰ ਦਿੱਤੀ ਸੀ ਤਾਂ ਮੈਂ ਗਲਤ ਨਹੀਂ ਵਰਤੀ। ਜਿਸ ਨੇ ਚੋਰੀ ਕੀਤੀ, ਉਸ ਨੇ ਉਸ ਦਾ ਬੁਰਾ ਕੀਤਾ। ਹੁਣ ਇਹ ਕ੍ਰੋਧ ਰੋਕ ਦੇਵੋ।" ਉਸ ਦੇ ਇਹ ਬੋਲ ਕਹਿਣ ਨਾਲ ਹੀ ਪਤੀਲਾ ਸ਼ਾਂਤ ਹੋ ਗਿਆ, ਧੂੰਆਂ ਮਿਟ ਗਿਆ, ਕੀਚੜ ਰੁਕ ਗਿਆ। ਹੀਰਾ ਲਾਲ ਜ਼ਮੀਨ 'ਤੇ ਡਿੱਗ ਪਿਆ ਗਿਆ। "ਕਰਮਾ, ਮਾਫ਼ ਕਰ ਦੇ, ਮੈਂ ਤੇਰਾ ਵੈਰੀ ਸੀ, ਪਰ ਤੂੰ ਮੇਰਾ ਉਧਾਰਾ ਬਣ ਗਿਆ।" ਕਰਮ ਸਿੰਘ ਨੇ ਉਸ ਨੂੰ ਚੁੱਕਿਆ ਤੇ ਕਿਹਾ, "ਜ਼ਿੰਦਗੀ 'ਚ ਦੋ ਚੀਜ਼ਾਂ ਤੈਨੂੰ ਕਦੇ ਘਾਟਾ ਨਹੀਂ ਦੇਣਗੀਆਂ, ਸੇਵਾ ਅਤੇ ਸੱਚਾਈ।" ਹੀਰਾ ਲਾਲ ਰੋਂਦਾ-ਰੋਂਦਾ ਕਹਿੰਦਾ, "ਮੈਨੂੰ ਆਪਣੇ ਲਾਲਚ ਨੇ ਅੰਨ੍ਹਾ ਕਰ ਦਿੱਤਾ। ਮੈਂ ਤੈਨੂੰ ਚੇਟੇ ਮਾਰਿਆ, ਪਰ ਤੂੰ ਮੇਰਾ ਭਲਾ ਕੀਤਾ। ਅੱਜ ਤੋਂ ਮੈਨੂੰ ਤੇਰੇ ਵਰਗੀਆਂ ਸੇਵਾ ਅਤੇ ਭਰੋਸੇ ਦੀਆਂ ਸਿੱਖ ਲੈਣੀ ਹੈ।" ਉਸਨੇ ਪਤੀਲਾ ਕਰਮ ਸਿੰਘ ਨੂੰ ਵਾਪਸ ਦਿੱਤਾ, ਪਰ ਕਰਮ ਸਿੰਘ ਨੇ ਕਿਹਾ, "ਮੈਨੂੰ ਇਸ ਦੀ ਲੋੜ ਨਹੀਂ। ਮੇਰਾ ਭਰੋਸਾ ਰੱਬ 'ਤੇ ਹੈ, ਜਾਦੂਈ ਪਤੀਲਾ ਨਹੀਂ। ਸੇਵਾ ਅਤੇ ਮਿਹਨਤ ਰੋਟੀ ਦਿੰਦੀ ਹਨ।" ਉਹ ਪਤੀਲਾ ਹੁਣ ਰੁਕਿਆ ਪਿਆ ਸੀ, ਨਾ ਕੁਝ ਬਣਦਾ ਸੀ, ਨਾ ਕੁਝ ਨਿਕਲਦਾ। ਕਰਮ ਸਿੰਘ ਹੱਸਿਆ, "ਜਿਹੜਾ ਜਾਦੂ ਬੁਰਾਈ 'ਚ ਵਰਤਿਆ ਜਾਵੇ, ਉਹ ਆਪਣੀ ਤਾਕਤ ਖੋ ਬੈਠਦਾ ਹੈ।" ਹੀਰਾ ਲਾਲ ਇੱਕ ਬਦਲਿਆ ਹੋਇਆ ਇਨਸਾਨ ਬਣ ਗਿਆ। ਉਸ ਨੇ ਆਪਣੀ ਦੌਲਤ ਦਾ ਹਿੱਸਾ ਪਿੰਡ ਦੇ ਗਰੀਬਾਂ ਗਰੀਬਾਂ ਨੂੰ ਦਿੱਤਾ, ਸੇਵਾ 'ਚ ਲੱਗ ਗਿਆ। ਕਰਮ ਸਿੰਘ ਦੇ ਨਾਲ ਗੁਰਦੁਆਰੇ ਦੀ ਸੇਵਾ 'ਚ ਸ਼ਾਮਲ ਹੋਇਆ। ਮੈਲੀ ਵੀ ਠੀਕ ਹੋ ਗਈ। ਕਰਮ ਸਿੰਘ ਦੇ ਘਰ ਹੁਣ ਘਰ ਵਿੱਚ ਹੁਣ ਹਮੇਸ਼ਾ ਰੋਟੀ, ਸੁੱਖ ਅਤੇ ਗੁਰੂ ਦੀ ਮਿਹਰ ਬਣੀ ਰਹਿੰਦੀ। ਪਿੰਡ ਵਾਲੇ ਕਹਿੰਦੇ, ਜਿਹੜਾ ਦਿਲ ਸਾਫ਼, ਰੱਬ ਉੱਥੇ ਆਪ ਵਸਦਾ ਹੈ।
ਲਾਲਚ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ। ਸੇਵਾ ਦਾ ਫਲ ਜ਼ਰੂਰ ਮਿਲਦਾ ਹੈ, ਚਾਹੇ ਦੇਰ ਨਾਲ ਮਿਲੇ। ਚੋਰੀ ਨਾਲ ਮਿਲੀ ਚੀਜ਼ ਕਦੇ ਸੁੱਖ ਨਹੀਂ ਦਿੰਦੀ। ਰੱਬ ਉੱਤੇ ਭਰੋਸਾ ਰੱਖਣ ਨਾਲ ਹਰ ਮੁਸ਼ਕਲ ਆਸਾਨ ਹੋ ਜਾਂਦੀ ਹੈ। ਜਾਦੂ ਤਾਕਤ ਨਹੀਂ, ਦਿਲ ਦੀ ਨੀਅਤ ਤਾਕਤ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।